ਹਾਂ, ਤੂੰ ਆਪ ਆ ਕੇ ਪੱਟ ਜਾ ਰਾਮੇ।
ਵੀ ਤੂੰ ਚੌਰਿਆ ਬੰਦੇ ਦੇ ਮਗਰ ਲੱਗ ਕੇ ਕੰਮ ਕੀਤਾ ਕਿ ਹੁਣ ਤੇਰੀ ਹਿੰਮਤ ਵੀ ਨਾ ਤੂੰ ਆ ਕੇ ਪੱਟ ਆ ਯਾਰ। ਤੈਨੂੰ ਵੇਖਿਆ ਤੂੰ ਹੁਣ ਵੜ ਕੇ ਦਿਖਾਈ ਬਾਜੇਖਾਨੇ, ਮੈਂ ਇਹ ਗੱਲ ਕਹੂੰਗਾ, ਤੇਰੇ ਸਾਹਮਣੇ ਕਹੂੰਗਾ, ਹੋਰ ਦੱਸ।
ਤੂੰ ਆਪ ਪੱਟ। ਹਾਂ, ਤੂੰ ਨਾਲ ਚੱਲੇਗਾ ਨਾ ਮੇਰਾ ਵੀਰਾ।
ਮੈਂ ਤਾਂ ਇਹ ਕੀ ਕਰਦਾ, ਜੇ ਹੁਣ ਮਿਲਦਾ ਤਾਂ ਹੁਣ ਹੀ ਜਾਂਦੇ ਆਪਾਂ। ਹੋਰ ਦੱਸ, ਬਾਕੀ ਗੱਲ ਬਾਅਦ
ਫੇਰ ਵਧੀਆ ਜੇ ਤੂੰ ਨਾਲ ਜਾਓ।
ਹੁਣ ਆਪਾਂ ਕਿਤੇ ਨਹੀਂ ਜਾਣਾ, ਸੁਣੋ ਮੇਰੀ ਗੱਲ। ਤੜਕੇ ਬਾਈ ਜੀ ਕਿਸਾਨ ਨੂੰ ਉੱਥੇ ਪਿੱਛੇ ਕਰੀਏ, ਆਪਾਂ ਵੀ ਹੋਵਾਂਗੇ, ਧੂੰਆਂ ਦੇਖੀ ਕਿਹੜੇ ਹਿਸਾਬ ਨਾਲ।
ਤੇਰੇ ਅੰਕਲ ਹੋਰੇ।
ਹਾਂ, ਰੋਜ਼ ਆਉਂਦੇ ਆ ਘੰਟੇ।
ਬੰਦਿਆਂ ਵਾਲੀ ਗੱਲ ਨਹੀਂ ਕੀਤੀ ਵੈਸੇ, ਹੋਰ ਗੱਲਾਂ ਕਰ ਲਾ।
ਚਗਲ ਬੰਦਾ।
ਨਹੀਂ, ਵੈਸੇ ਬੰਦਿਆਂ ਵਾਲੀ ਗੱਲ ਨਹੀਂ ਕੀਤੀ ਉਹਨੇ।
ਬੂਟੇ।
ਹਾਂਜੀ, ਤੁਹਾਡਾ ਕੀ ਰੋਲ ਆ ਜੀ? ਕੀ ਗੱਲ ਹੋਈ ਹੈ? ਕਿਵੇਂ ਕੀ ਹੋਇਆ ਤੁਹਾਡਾ?
ਅਸੀਂ ਜੀ ਪਿੰਡ ਬਾਜਾਖਾਨਾ ਤੋਂ ਬੋਲ ਰਹੇ ਹਾਂ ਜੀ।
ਹਾਂਜੀ।
ਸਾਨੂੰ ਜੀ ਪਹਿਲਾਂ ਵੀ ਵਾਹਣ ਵਾਹੁੰਦੇ ਰਹੇ ਹਾਂ ਅਸੀਂ 9 ਸਾਲ ਜੀ।
ਹਾਂਜੀ।
ਤੇ ਹੁਣ ਸਾਡਾ ਇਹਦੇ ਵਿੱਚ ਜੰਤਰ ਬੀਜਿਆ ਵਾ ਤੇ ਤੰਬੂ ਲਾਇਆ ਵਾ ਸੀਗਾ ਜੀ।
ਹਾਂਜੀ।
ਤੇ ਆ ਸ਼ਾਮ ਨੂੰ ਪੁਲਿਸ ਆਈ ਤੇ ਉਹ ਲੈ ਤੰਬੂ ਲਾਹ ਕੇ ਲੈ ਗਈ ਤੇ ਲੈ ਧਮਕੀਆਂ ਦੇ ਕੇ ਗਈ ਆ ਵੀ ਇਹਦੇ ਵਾਹਣ ਦੇ ਵਿੱਚੋਂ ਉੱਠੋ, ਤੇ ਸਾਡੇ ਕੋਲ ਸਾਰੇ ਪ੍ਰੂਫ ਆ, ਮਾਲਕ ਆਂ ਅਸੀਂ ਇਹ ਪੈਲੀ ਦੇ, ਤੇ ਜੰਤਰ ਸਾਡਾ ਬੀਜਿਆ ਵਾ ਇਹ ਜਗ੍ਹਾ ਦੇ ਵਿੱਚ।
ਤੁਹਾਡਾ ਜ਼ਮੀਨ ਦਾ ਰੌਲਾ ਕਿਹਦੇ ਨਾਲ ਹੈਗਾ?
ਇਹ ਜੀ ਸੁਖਦਰਸ਼ਨ ਸਿੰਘ ਦਾਰਾ, ਜੰਗਲਾਤ ਮਹਿਕਮੇ 'ਚ ਰਿਟਾਇਰਮੈਂਟ ਜੀ।
ਅੱਛਾ ਜੀ।
ਇੱਕ ਉਹਦਾ ਭਰਾ ਜੀ ਸੁਖਮੰਦਰ ਸਿੰਘ।
ਹਾਂਜੀ।
ਚੰਡੀਗੜ੍ਹ ਤੋਂ।
ਅੱਛਾ।
ਉਹ ਵੀ ਰਿਟਾਇਰਮੈਂਟ ਹੈ ਜੀ। ਇੱਕ ਉਹਦਾ ਭਰਾ ਨਿਰੰਜਨ ਸਿੰਘ ਜੀ।
ਹਾਂਜੀ।
ਉਹ ਵੀ ਰਿਟਾਇਰਮੈਂਟ ਹੈ ਚੰਡੀਗੜ੍ਹ ਤੋਂ। ਉਹਨਾਂ ਨੇ ਇਹ ਸਾਰਾ ਕੁਝ ਕਰਕੇ, ਮਿਲੀ ਭੁਗਤ ਕਰਕੇ ਸਾਰਾ ਕੁਝ ਕੀਤਾ ਜੀ। ਤੇ ਕੋਈ ਉਹਨਾਂ ਨਾਲ ਲੇਡੀ ਪੁਲਿਸ ਨਹੀਂ ਸੀ, ਉਹਨਾਂ ਨੇ ਧੱਕਾ ਕਰਕੇ ਸਾਰਾ ਕੁਝ ਪੱਟ ਕੇ ਲੈ ਗਏ ਜੀ ਸਾਡਾ, ਤੇ ਸਾਨੂੰ ਇਨਸਾਫ ਦਿਵਾਇਆ ਜੀ।
ਜੇ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਹੱਥ 'ਚ ਨਾ ਇੱਕ ਕੋਈ ਲੇਡੀਜ਼ ਨਹੀਂ ਸੀਗੀ। ਇੱਕ ਪੁਲਿਸ ਵਾਲੇ ਨੇ ਮੇਰੇ ਨਾਲ ਮਤਲਬ ਧੱਕਾ ਕੀਤਾ, ਉਹਨੇ ਮੇਰੇ ਹੱਥ 'ਚੋਂ ਮੋਬਾਈਲ ਖੋਹਿਆ, ਮੈਨੂੰ ਕੋਈ ਵੀਡੀਓ ਨਹੀਂ ਬਣਾਉਣ ਦਿੱਤੀ, ਕੁਛ ਮੈਨੂੰ ਉਹਨੇ ਆਪਣਾ ਪ੍ਰੂਫ ਨਹੀਂ ਲੈਣ ਦਿੱਤਾ। ਅੱਗੋਂ ਮੈਨੂੰ ਬੋਲਦਾ, ਕਹਿੰਦਾ ਕਿ ਜੇ ਕਹਿੰਦਾ ਤੂੰ ਏਦਾਂ ਬੋਲੇਂਗੀ ਤਾਂ ਕਹਿੰਦਾ ਤੈਨੂੰ ਖਿੱਚ ਕੇ ਕਹਿੰਦਾ ਅਸੀਂ ਗੱਡੀ 'ਚ ਬਿਠਾਵਾਂਗੇ। ਇਹ ਹਾਂਜੀ, ਸਾਡੀ ਐਸਐਸਪੀ ਸਾਹਿਬ ਵੱਲੋਂ ਸਾਡੀ ਦਰਖਾਸਤ ਵੀ ਕੀਤੀ ਗਈ ਆ, ਪਰ ਉਹਨਾਂ ਨੇ ਕੋਈ ਇਨਕੁਆਰੀ ਉਹਦੇ ਨਾਂ ਉਹਨਾਂ ਨੇ ਨਹੀਂ ਕੀਤੀ ਕੋਈ ਵੀ ਜਿਹੜੀ ਸਾਡੀ ਪਾਈ ਹੋਈ ਆ। ਉਹਦੇ ਬਾਵਜੂਦ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ, ਜਦ ਕਿ ਉਹਦੇ 'ਚ ਸਾਡੀ ਕੋਈ ਕਾਰਵਾਈ ਨਹੀਂ ਸੀਗੀ ਵੀ ਤਾਂ ਕਿ ਕੋਈ ਪ੍ਰੂਫ ਨਹੀਂ ਉਹਨਾਂ ਕੋਲੇ ਵੀ ਉਹ ਕੀ ਲੈ ਕੇ ਆਇਆ, ਕਿਹਦੇ ਬੇਸ ਤੇ ਉਹਨੇ ਸਾਡਾ ਤੰਬੂ ਪੱਟਿਆ ਹੋਇਆ। ਇਹ ਸਾਨੂੰ ਇਹ ਚੀਜ਼ ਦਾ ਵੀ ਮਤਲਬ ਉਹ ਹੋਣਾ ਚਾਹੀਦਾ, ਸਰਕਾਰ ਵੱਲੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜੇ ਇੱਕ ਨਾ ਲੇਡੀਜ਼ ਨਾ ਹੋਣ ਦੇ ਕਾਰਨ ਉਹਨਾਂ ਨੇ ਮੇਰੀ ਇੱਕ ਲੇਡੀਜ਼ ਦੇ ਉੱਤੇ ਵੀ ਬਹੁਤ ਵੱਡਾ ਮਤਲਬ ਉਹਨਾਂ ਨੇ ਇਹਦੇ ਤੇ ਧੱਕਾ ਕਰਕੇ ਗਏ ਆ ਮੇਰੇ ਨਾਲ।
ਆਮ ਆਦਮੀ ਪਾਰਟੀ ਦੇ ਲੀਡਰ ਹੀ ਇਹ ਕਰਾਈ ਜਾਂਦੇ।
ਹਾਂ, ਆਮ ਆਦਮੀ ਦੇ ਪਾਰਟੀ ਦੇ ਲੀਡਰ ਸਭ ਕੁਝ ਕਰਵਾਈ ਜਾਂਦੇ ਆ। ਮਤਲਬ ਇਹ ਵੀ ਇੰਨਾ ਜ਼ੋਰ ਜ਼ਬਰਦਸਤੀ ਬੰਦੇ ਨੇ ਮੈਨੂੰ ਬੋਲਣ ਨਹੀਂ ਦਿੱਤਾ। ਹਾਲਾਂਕਿ ਉਹਨਾਂ ਦਾ ਕੋਈ ਮਤਲਬ ਨਹੀਂ ਸੀਗਾ ਵੀ ਲੇਡੀਜ਼ ਉਹਨਾਂ ਨਾਲ ਹੋਣ ਨਾ ਹੋਣ, ਤੇ ਪਰ ਵੀ ਉਹਨਾਂ ਨੇ ਇਹ ਜਿਹੜਾ ਮੇਰੇ ਨਾਲ ਧੱਕਾ ਕੀਤਾ, ਇਹ ਬਹੁਤ ਗਲਤ ਧੱਕਾ ਕੀਤਾ ਉਹਨਾਂ ਨੇ।
ਹਾਂਜੀ।
ਅਸੀਂ ਜੈਤੋ ਐਮਐਲਏ ਕੋਲੇ ਗਏ ਸੀਗੇ ਜੀ।
ਹਾਂਜੀ।
ਉਹਨਾਂ ਨੇ ਵਧੀਆ ਗੱਲਬਾਤ ਸਾਡੇ ਨਾਲ ਕੀਤੀ ਹੈ ਜੀ।
ਅੱਛਾ।
ਤੇ ਉਹ ਕਹਿੰਦਾ ਵੀ ਤੁਹਾਨੂੰ ਮੈਂ ਮਹੀਨੇ ਦੇ ਵਿੱਚ ਸਾਰਾ ਕੁਝ ਤੁਹਾਡਾ ਕਰਕੇ ਤੇ ਤੁਹਾਨੂੰ ਮੈਂ ਬਹਾਊਂਗਾ, ਤੇ ਐਂ ਕਰਕੇ ਵੀ ਤੁਸੀਂ ਵੀ ਮੇਰੇ ਆਖੇ ਲੱਗੇ ਸੀ, ਉਹਦੇ ਆਖੇ ਵੀ ਲੱਗਿਆ, ਸਾਰੀ ਉਹਦੀ ਗੱਲ ਵੀ ਮੰਨੀ ਆ। ਤੇ ਉਸ ਤੋਂ ਬਾਅਦ ਪੁਲਿਸ ਆਈ ਸ਼ਾਮ ਨੂੰ 7 ਵਜੇ ਤੇ ਸਾਰਾ ਕੁਝ ਲਾਹ ਕੇ ਲੈ ਗਏ।
ਨਹੀਂ, ਐਮਐਲਏ ਸਾਹਿਬ ਦੇ ਕਹਿਣ ਤੋਂ ਬਾਵਜੂਦ ਪੁਲਿਸ ਆ ਕੇ ਧੱਕਾ ਕਰਕੇ ਗਈ ਹੈ ਤੁਹਾਡੇ ਨਾਲ ਇੱਥੇ?
ਹਾਂਜੀ ਹਾਂ, ਧੱਕਾ ਕਰਕੇ।
ਅਸੀਂ ਉਹਨਾਂ ਨੂੰ ਟਾਈਮ ਵੀ ਦਿੱਤਾ ਸੀ ਵੀ ਕੋਈ ਗੱਲ ਨਹੀਂ, ਵੀ ਸਾਨੂੰ ਅੱਜ ਦਾ ਟਾਈਮ ਦੇ ਦਿਓ, ਮੌਸਮ ਖਰਾਬ ਹੋਣਾ ਕਰਕੇ ਨਾ ਵੀ ਅਸੀਂ ਤੰਬੂ ਨਹੀਂ ਪੱਟੇ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਅਸੀਂ ਸਵੇਰ ਤੰਬੂ ਉਤਾਰ ਦਾਂਗੇ, ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਕੋਈ ਵੀ। ਉਹਨਾਂ ਨੇ, ਪੁਲਿਸ ਨੇ ਖੁਦ ਆਪਣੇ ਹੱਥੀਂ ਤੰਬੂ ਉਤਾਰਿਆ ਹੋਇਆ ਇਹ।
ਅੱਛਾ ਜੀ।
ਉਹਦੀ ਵੀਡੀਓ
ਹਾਂ, ਵੀਡੀਓ ਹੈਗੀ ਤੁਹਾਡੇ ਕੋਲੇ?
ਵੀਡੀਓ ਹੈਗੀ ਨਾ, ਹਾਂ, ਉਹਦੀ ਵੀਡੀਓ ਵੀ ਸਾਡੇ ਕੋਲ ਹੈਗੀ ਆ, ਉਹ ਵੀ ਅਸੀਂ ਮਤਲਬ ਸਾਹਮਣੇ ਵੀਡੀਓ ਕਰ ਸਕਦੇ ਹਾਂ। ਇਹ ਉਹਨਾਂ ਦਾ, ਹਾਂ, ਪ੍ਰਸ਼ਾਸਨ ਨੇ ਤੰਗ ਕੀਤਾ, ਉਹਨਾਂ ਨੇ ਖੁਦ ਆਪਣੇ ਹੱਥੀਂ ਤੰਬੂ ਉਤਾਰਿਆ ਗਿਆ ਇਹ।
ਨਹੀਂ, ਕੋਈ ਲੇਡੀ ਪੁਲਿਸ ਨਹੀਂ ਸੀ ਉਹਨਾਂ ਨਾਲ?
ਕੋਈ ਲੇਡੀ ਪੁਲਿਸ ਨਹੀਂ ਸੀ।
ਤੇ ਲੇਡੀ ਨਾਲ ਧੱਕਾ ਕੀਤਾ?
ਹਾਂ, ਲੇਡੀ ਨਾਲ ਧੱਕਾ ਕੀਤਾ, ਮੈਨੂੰ ਧਮਕੀਆਂ ਦਿੱਤੀਆਂ, ਕਹਿੰਦੇ ਤੂੰ ਜ਼ਿਆਦਾ ਬੋਲੀ ਤਾਂ ਤੈਨੂੰ ਅਸੀਂ ਖਿੱਚ ਕੇ ਗੱਡੀ ਦੇ ਕਹਿੰਦੇ ਅੰਦਰ ਬਿਠਾਵਾਂਗੇ, ਤੈਨੂੰ ਥਾਣੇ ਲੈ ਕੇ ਜਾਵਾਂਗੇ, ਤੇਰੇ ਉੱਪਰ ਕਹਿੰਦੇ ਪਰਚਾ ਕਰਾਂਗੇ।
ਅੱਛਾ ਜੀ।
ਇਹ ਮੈਨੂੰ ਧਮਕੀ ਦੇ ਕੇ ਗਏ ਉਹ।
ਸਾਡੀ ਐਪਲੀਕੇਸ਼ਨ ਪਾਈ ਵੀ, ਉਹਦੇ ਕੋਈ ਕਾਰਵਾਈ
ਨਾ ਪਤਾ ਜੀ ਤੁਹਾਨੂੰ।
ਤੁਸੀਂ ਨਾਮ ਜਾਣਦੇ ਹੋ ਕਿਹੜੇ ਅਫਸਰ ਨੇ ਕੀ ਧੱਕਾ ਕੀਤਾ ਜੀ ਤੁਹਾਡੇ ਨਾਲ? ਕੌਣ?
ਕਾਹਨ ਸਿੰਘ। ਬੋਲੋ ਨਾ ਯਾਰ।
ਕਾਹਨ ਸਿੰਘ।
ਨਾਮ ਨਹੀਂ ਪਤਾ?
ਕੌਣ ਨਾ?
ਏਐਸਆਈ ਕਾਹਨ ਸਿੰਘ ਸੀ, ਉਹ ਕੱਲ ਵੀ ਆਇਆ ਸੀਗਾ, ਮਤਲਬ ਕੱਲ ਵੀ ਮੈਨੂੰ ਬਹੁਤ ਉਲਟਾ ਸਿੱਧਾ ਬੋਲਿਆ ਉਹ, ਅੱਜ ਵੀ ਉਹਨਾਂ ਦੇ ਨਾਲ ਸੀਗਾ ਤੇ ਉਹਨੇ ਮੈਨੂੰ ਫੋਨ ਫੜਾਇਆ। ਇੱਕ ਹੋਰ ਅਫਸਰ ਸੀਗਾ ਵੀ ਮਤਲਬ ਉਹਦਾ ਮੈਨੂੰ ਨਾਮ ਦਾ ਨਹੀਂ ਪਤਾ, ਉਹਨੇ ਮੇਰੇ ਹੱਥ ਚੋਂ ਖੋਹਿਆ ਗਿਆ। ਇਹ 10 ਤੋਂ 15 ਬੰਦੇ ਆ ਕੇ ਇੱਕਦਮ ਸਾਡੇ ਉੱਤੇ ਇਹਨਾਂ ਨੇ ਮਤਲਬ ਅਟੈਕ ਕੀਤਾ। ਹਾਂਜੀ।
ਹਾਂਜੀ, ਤੇ ਜ਼ਮੀਨ ਬਾਰੇ ਦੱਸੋ, ਕਿੰਨੀ ਜ਼ਮੀਨ ਹੈ ਟੋਟਲ ਤੇ ਕਿੰਨੇ ਤੁਹਾਡੇ ਨਾਂ ਹੈਗੀ ਹੈ ਤੇ ਕੀ ਰੌਲਾ ਹੈਗਾ ਜੀ?
ਇਹ ਰੌਲਾ ਜੀ, ਇਹ 5 ਕਨਾਲਾਂ ਤੇ 2 ਮਰਲੇ ਸਾਨੂੰ ਆਉਂਦੇ ਆ ਜੀ।
ਹਾਂਜੀ।
ਪਹਿਲਾਂ ਜੀ ਮੇਰੀ ਮਾਂ, ਦਾਦੀ ਇਹਦੇ ਤੇ ਖੇਤੀਬਾੜੀ ਉਹ ਕਰਦੇ ਰਹੇ ਆ। ਉਦੋਂ ਬਾਅਦ ਮੇਰੇ ਡੈਡੀ ਹੁਣ ਕਰ ਰਿਹਾ। ਮੌਜੂਦਾ ਕਬਜ਼ਾ ਸਾਡਾ ਗਾ, ਪਹਿਲਾਂ ਵੀ ਸਾਡੇ ਕੋਲ ਸੀ ਤੇ ਹੁਣ ਵੀ ਸਾਡੇ ਕੋਲ ਆ। ਸਾਡਾ ਜੰਤਰ ਇਹਦੇ ਵਿੱਚ ਬੀਜਿਆ ਵਾ ਤੇ ਮੌਕੇ ਤੇ ਅਸੀਂ ਮਾਲਕ ਆ ਇਹ ਚੀਜ਼ ਦੇ।
ਅੱਛਾ, ਤੁਹਾਡੇ ਨਾਂ ਹੈਗੀ ਹੈ, ਫਿਰ ਵੀ ਧੱਕੇ ਨਾਲ ਕਬਜ਼ਾ ਕਰਨਾ
ਹਾਂ, ਇਹ ਧੱਕੇ ਨਾਲ ਪੁਲਿਸ ਨੇ ਧਮਕੀਆਂ ਦਿੰਦੇ ਵੀ ਜੇ ਤੁਹਾਡਾ, ਸਾਡੇ ਕੋਲ ਰਿਵਾਲਵਰ ਆ ਤੇ ਅਣਪਛਾਤੇ ਰਾਤ ਬੰਦੇ ਵੀ ਆਏ ਸੀਗੇ ਸਾਡੇ ਕੋਲ ਜੀ।
ਅੱਛਾ ਜੀ।
ਤੇ ਇੱਥੇ ਦੋ ਤਿੰਨ ਵਾਰੀ ਡਲੇ ਵੀ ਮਾਰੇ ਉਹਨਾਂ ਨੇ ਜੀ। ਚਾਰ ਪੰਜ ਜਣੇ ਅਣਪਛਾਤੇ ਬੰਦੇ ਸੀਗੇ। ਜੇ ਸਾਨੂੰ ਕੋਈ 19-21 ਹੁੰਦੀ ਆ ਜੀ, ਸੁਖਮੰਦਰ ਸਿੰਘ ਤੇ ਦਾਰਾ ਸਿੰਘ, ਕਪੂਰ ਸਿੰਘ ਬਾਜਾਖਾਨਾ, ਉਹ ਜ਼ਿੰਮੇਵਾਰ ਹੈ ਜੀ।
ਹਾਂ, ਬਿਲਕੁਲ।